ਬੜੀ ਖੁਸ਼ੀ ਹੈਗੀ ਹੈ, ਜਿਹੜੇ ਮੇਰੇ ਅੱਗੇ ਪੋਤੇ ਪੋਤੀਆਂ ਬੈਠੇ ਨੇ, ਉਹਨਾਂ ਨੂੰ ਬੜਾ ਅੱਗੇ, ਮਤਲਬ ਮੇਰੇ ਜਾਣਗੇ, ਉਹ ਖੁਸ਼ ਹੋਣਗੇ, ਬੱਚੇ ਅੱਗੇ ਵੀ ਕਰਨ, ਇਹਨਾਂ ਨੂੰ ਬੜਾ ਐਕਸਪੀਰੀਅੰਸ ਹੈ ਬੱਚੇ। ਤੇ ਸਾਡੇ ਬੱਚੇ ਦਾਦੀ ਦਾਦੂ ਕਰਕੇ ਆਏ, ਆਪਣੇ ਬੱਚੇ ਆਪਣੇ ਫਰੈਂਡਸ ਨੂੰ ਦੱਸੇ ਕਰਦੇ ਨੇ। ਬੜੀ ਖੁਸ਼ੀ, ਸੋਚੇ ਦਾ ਨਹੀਂ ਆਹ ਕਿ ਅਸੀਂ ਇੰਨੇ ਤੱਕ ਪਹੁੰਚਾਂਗੇ।
ਇੱਕ ਮਹਿਲਾ ਹੋਣ ਦੇ ਨਾਤੇ ਤੁਸੀਂ ਇੰਨੀ ਉਮਰ ਦੇ ਵਿੱਚ ਜਿਮ ਕਰ ਰਹੇ ਹੋ।
ਹਾਂਜੀ।
ਕਿਆ ਇਸ ਉਮਰ 'ਚ ਜਿਮ ਕਰਨਾ ਪੋਸੀਬਲ ਹੈ?
ਹਾਂਜੀ, ਸਾਨੂੰ ਅਸ ਤੇ ਸਵੇਰੇ 6 ਵਜੇ ਆ ਜਾਂਦੇ ਆ, ਚਾਹੇ ਧੁੰਦ ਹੋਏ, ਚਾਹੇ ਬਾਰਿਸ਼ ਹੋਏ, ਸਾਨੂੰ ਕੋਈ ਉਹ ਨਹੀਂ, ਕੀ ਕਹਿੰਦੇ, ਡਾਕਟਰ ਕਹਿੰਦੇ ਕਿ ਬੈਠ ਜਾਓ, ਆਪਣਾ ਕਵਰ ਹੋ ਕੇ ਆਪਣੀ ਪੂਰੀ ਐਕਸਰਸਾਈਜ਼। ਮੈਂ ਤੇ ਸਾਰੀ ਆਪਣੀ ਫਰੈਂਡਸ ਨੂੰ, ਸਭ ਨੂੰ ਕਹਾਂਗੀ ਕਿ ਐਕਸਰਸਾਈਜ਼ ਕੁਛ ਵੀ ਕਰੋ, ਯੋਗਾ ਕਰੋ, ਐਕਸਰਸਾਈਜ਼ ਕਰੋ, ਜ਼ਰੂਰ ਕਰਨੀ ਚਾਹੀਦੀ।
ਖਾਸ ਕਰਕੇ ਔਰਤਾਂ ਵਾਸਤੇ ਕੀ ਮੈਸੇਜ ਹੈ ਤੁਹਾਡਾ?
ਔਰਤਾਂ ਵਾਸਤੇ ਇਹੀ ਮੈਸੇਜ ਹੈਗਾ ਕਿ ਤੁਸੀਂ ਵੀ ਆਪਣਾ, ਚਲੋ, ਜਿਮ ਨਾ ਕਰੋ, ਕੁਛ ਵੀ ਕਰੋ, ਯੋਗਾ ਕਰੋ, ਐਕਸਰਸਾਈਜ਼ ਕਰੋ, ਕੁਛ ਨਾ ਕੁਛ ਤਾਂ ਕਰੋ, ਇਹ ਕਿ ਨਹੀਂ ਬੈਠੇ ਨਾ ਰਹੋ, ਆਪਣੇ ਸਰੀਰ ਵਾਸਤੇ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ।
ਚਲੋ, ਔਰ ਤੁਸੀਂ ਕਿਹੜੇ ਮੈਡਲ ਤੁਸੀਂ ਜਿੱਤ ਕੇ ਆਏ?
ਅਸੀਂ ਗਏ ਹਾਂ ਜੀ ਰਸ਼ੀਆ ਦੀ ਰਾਜਧਾਨੀ ਮਾਸਕੋ 'ਚ। ਉੱਥੇ ਵਰਲਡ ਲੈਵਲ ਦਾ ਵੇਟ ਲਿਫਟਿੰਗ ਦਾ ਕੰਪੀਟੀਸ਼ਨ ਸੀਗਾ, ਜਿਹਦੇ ਵਿੱਚ ਵੇਟ ਲਿਫਟਿੰਗ ਦੀਆਂ ਅਲੱਗ-ਅਲੱਗ ਕਲਾਸਾਂ ਸੀਗੀਆਂ। ਉਹਦੇ ਵਿੱਚ ਅਸੀਂ ਕੀਤੀਆਂ ਬੈਂਚ ਪ੍ਰੈਸ ਤੇ ਬਾਈਸੈਪ ਕਰਲ ਹੁੰਦਾ ਇੱਕ, ਉਹ ਅਸੀਂ ਮੈਡਲ, ਉਹਦੇ 'ਚ ਅਸੀਂ ਗੋਲਡ ਮੈਡਲ ਜਿੱਤ ਕੇ ਲਿਆਏ ਹਾਂ ਤੇ ਸਾਨੂੰ ਰਸ਼ੀਅਨ ਫੈਡਰੇਸ਼ਨ ਵੱਲੋਂ ਇੱਕ ਸਰਟੀਫਿਕੇਟ, ਇੱਕ ਮੈਡਲ ਦਿੱਤਾ ਸਾਨੂੰ।
ਕਿੰਨੀ ਕੁ ਏਜ ਦੀ ਕੈਟਾਗਰੀ ਸੀਗੀ?
ਮੇਰੀ ਸੀਗੀ 66 ਤੋਂ ਲੈ ਕੇ 70 ਤੱਕ।
ਤੇ ਉਹਦੇ ਚ ਕਪਲ ਨੇ ਪਾਰਟਿਸਿਪੇਟ ਕੀਤਾ ਮੈਡਲ?
ਨੋ, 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 ਵੇਟ ਦੇ ਹਿਸਾਬ ਨਾਲ।
ਵੇਟ ਦੇ ਹਿਸਾਬ ਨਾਲ।
ਏਜ ਪਲੱਸ ਵੇਟ। ਪਹਿਲੇ ਵੇਟ ਤੋਲਦੇ ਨੇ, ਫਿਰ ਪਾਸਪੋਰਟ ਤੋਂ ਆਪਣੀ ਡੇਟ ਆਫ ਬਰਥ ਦੇ ਕੇ ਉਸ ਵੇਟ ਦੇ ਬੰਦੇ 5-5 ਸਾਲ ਦੀ ਵਿੱਚ ਰੇਸ਼ੋ ਹੁੰਦੀ ਹੈ। ਜਿੱਦਾਂ ਮੇਰਾ ਸੀਗਾ ਵੇਟ 66 ਕਿਲੋ, 66 ਤੋਂ ਲੈ ਕੇ 70 ਤੱਕ ਉਹਨਾਂ ਨੇ ਮੇਰੇ ਨਾਲ ਪਾਰਟਿਸਿਪੇਟ ਦਿੱਤਾ। ਤੇ ਨਾਲੇ ਜਿਹੜੇ ਏਜ ਸੀਗੇ ਨਾ 66 ਤੋਂ ਲੈ ਕੇ 75 ਤੱਕ, ਉਹਨਾਂ ਨੇ ਹਿੱਸਾ ਲਿਆ। ਜਿਹੜੇ ਮੈਨੂੰ ਦਿੱਤਾ ਉੱਥੋਂ ਦੀ ਫੈਡਰੇਸ਼ਨ ਡਿਪਲੋਮਾ, ਉਹ ਤੇ ਸਾਫ਼ ਲਿਖਿਆ ਵੀ ਇਸ ਵੇਟ ਦੇ ਇੰਨੇ ਬੰਦੇ, ਇਸ ਏਜ ਦੇ ਇੰਨੇ ਬੰਦੇ, ਡਿਪਲੋਮਾ।
ਕਿੰਨੇ ਕੁ ਪਾਰਟਿਸਿਪੇਟ ਕੀਤਾ, ਕਿੰਨੇ ਕੁ ਲੋਕਾਂ ਨੇ?
ਟੋਟਲ ਸੀਗਾ ਸਾਰੇ ਵੇਟਾਂ ਦੇ 1000 ਬੰਦਾ ਸੀਗਾ। ਸਟੇਡੀਅਮ ਸੀਗਾ ਤੇ ਕੋਈ 10,000 ਬੰਦਾ ਸੀਗਾ ਦੇਖਣ ਵਾਲਾ।
ਹਿੰਦੁਸਤਾਨ ਤੋਂ ਤੁਸੀਂ ਭਾਗ ਲਿਆ?
ਹਿੰਦੁਸਤਾਨ ਤੋਂ ਅਸੀਂ ਗਏ 16-17 ਬੰਦੇ ਵੱਖਰੇ ਵੀ, ਜ਼ਿਆਦਾ ਹਰਿਆਣੇ ਸੀਗੇ ਮੁੰਡੇ, ਇੱਕ ਦੋ ਜੰਮੂ ਕਸ਼ਮੀਰ ਦੇ ਸੀਗੇ, ਇੱਕ ਰਿਸ਼ੀਕੇਸ਼ ਦਾ ਸੀਗਾ, ਇੱਕ ਦਿੱਲੀ ਦਾ ਸੀਗਾ। ਹੋਰ ਵੀ ਹੋਏਗਾ ਕਿਤੇ, ਪਤਾ ਨਹੀਂ ਨਾ, 16-17 ਬੰਦੇ ਸੀਗੇ ਟੋਟਲ।
ਤੁਹਾਨੂੰ ਕਿੱਦਾਂ ਮਹਿਸੂਸ ਹੋ ਰਿਹਾ ਹੈ ਮੈਡਲ ਜਿੱਤ ਕੇ?
ਬਹੁਤ ਖੁਸ਼ ਹੋਏ ਤੇ ਅਸੀਂ ਤੇ ਸਿਰਫ ਕਰਨ ਗਏ ਸੀ ਪਾਰਟਿਸਿਪੇਟ। ਤੇ ਅਸੀਂ ਸ਼ੁਰੂ ਤੋਂ ਇੱਕ ਵਾਰੀ ਹੁਣ ਪਾਰਟਿਸਿਪੇਟ ਕਰਕੇ ਇਹ ਦੇਖਾਂਗੇ ਅੱਗੇ, ਅਗਲੇ ਸਾਲ ਅਸੀਂ ਪ੍ਰੈਕਟਿਸ ਕਰਾਂਗੇ। ਅਸੀਂ ਜਦੋਂ ਕੱਪੜੇ ਕੁਪੜੇ ਪਾ ਕੇ ਬਾਹਰ ਆਣਗੇ ਤੇ ਨਾਲ ਹੀ ਬੋਲ ਪਏ, "ਗੁਲਸ਼ਨ ਕੁਮਾਰ ਫਰਮ ਇੰਡੀਆ।" ਉਹਨਾਂ ਫਿਰ ਮੈਡਲ ਦਿੱਤਾ।
ਅੱਛਾ, ਇੱਕ ਚੀਜ਼ ਹੈ ਕਿ ਇੰਨੀ ਉਮਰ ਦੇ ਵਿੱਚ ਤੁਹਾਡਾ ਕੀ, ਕਹਿ ਸਕਦੇ ਵੀ ਜਜ਼ਬਾ ਸੀਗਾ ਕਿ ਕਿਸ ਚੀਜ਼ ਤੋਂ ਪ੍ਰੇਰਿਤ ਹੋਏ ਕਿ ਜਿਹੜਾ ਇਹ ਭਾਗ ਲੈਣਾ?
ਜਿਹੜੀ ਉਮਰ ਹੈ ਨਾ, ਉਹ ਸਿਰਫ ਨੰਬਰਿੰਗ ਹੈ। ਤੁਸੀਂ ਸਾਰੀ ਉਮਰ ਭਾਵੇਂ 100 ਸਾਲ ਤੱਕ ਐਕਸਰਸਾਈਜ਼ ਕਰਦੇ ਰਹੋ, ਤੁਹਾਡੇ ਸਰੀਰ ਤੇ ਕੋਈ ਫਰਕ ਨਹੀਂ ਪੈਣਾ। ਮੈਂ ਇਹੀ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਸਾਡੇ ਵੱਲ ਵੇਖੋ, ਮੀਆਂ ਬੀਬੀ ਇਸ ਉਮਰ ਦੇ ਐਕਸਰਸਾਈਜ਼ ਕਰੇ ਕਰਦੇ ਆ, ਤੇ ਅੱਗੇ ਵੀ ਕਰਦੇ ਰਹਾਂਗੇ।
ਖਾਸ ਕਰ ਜਿਹੜੀ ਯੁਵਾ ਪੀੜ੍ਹੀ ਹੈ, ਨਸ਼ੇ ਵੱਲ ਬੜੀ ਜਾ ਰਹੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹੀ ਵੀ ਨਸ਼ਾ ਛੱਡ ਕੇ ਐਕਸਰਸਾਈਜ਼ ਕਰਨ, ਕੋਈ ਵੀ ਐਕਸਰਸਾਈਜ਼।